ਸ਼੍ਰੀ ਅਕਾਲ। ਅੱਜ ਦੀ ਇਸ ਵੀਡੀਓ ਦੇ ਵਿੱਚ ਆਪਾਂ ਅੱਠਵਾਂ ਦਿਨ ਆਪਣਾ, ਅੱਜ ਆਪਾਂ ਕਰਾਂਗੇ ਵਿਸ਼ਰਾਮ ਚਿੰਨ੍ਹ ਬਾਰੇ ਜਾਣਕਾਰੀ। ਪਰਿਭਾਸ਼ਾ: ਵਿਸ਼ਰਾਮ ਚਿੰਨ੍ਹ ਦਾ ਅਰਥ ਠਹਿਰਾਓ, ਅਟਕਾਓ, ਰੁਕਣਾ ਜਾਂ ਆਰਾਮ ਹੁੰਦਾ ਹੈ। ਵਿਸ਼ਰਾਮ ਵਿਸ਼ਰਾਮ ਆਪਣੇ ਆਪ ਦੇ ਵਿੱਚ ਹੀ ਮਤਲਬ ਆਪਾਂ ਆਰਾਮ ਕਰਦੇ। ਜਦੋਂ ਸ਼ੁੱਧ ਹਿੰਦੀ ਦੇ ਵਿੱਚ ਵਿਸ਼ਰਾਮ ਬੋਲਿਆ ਜਾਂਦਾ ਹੈ ਵੀ ਹਮੇ ਹਮਨੇ ਵਿਸ਼ਰਾਮ ਕਰਨਾ ਹੈ, ਯਾਨੀ ਕਿ ਆਰਾਮ, ਥੋੜੇ ਸਮੇਂ ਕਲ ਥੋੜੇ ਸਮੇਂ ਕੇ ਲਈ ਰੁਕਣਾ। ਪੰਜਾਬੀ ਦੇ ਵਿੱਚ ਠਹਿਰਾਓ, ਅਟਕਾਓ, ਰੁਕਣਾ ਜਾਂ ਆਰਾਮ ਹੁੰਦਾ ਹੈ। ਚਿੰਨ੍ਹ ਦਾ ਅਰਥ ਨਿਸ਼ਾਨ ਹੁੰਦਾ ਹੈ। ਇੰਜ ਵਿਸ਼ਰਾਮ ਚਿੰਨ੍ਹ ਦਾ ਅਰਥ ਠਹਿਰਾਓ ਨੂੰ ਪ੍ਰਗਟ ਕਰਨ ਵਾਲੇ ਚਿੰਨ੍ਹ ਹੁੰਦਾ ਹੈ, ਹੁੰਦੇ ਹਨ। ਭਾਵ ਉਹ ਚਿੰਨ੍ਹ ਜਿਹੜੇ ਲਿਖਤ ਵਿੱਚ ਠਹਿਰਾਓ ਨੂੰ ਪ੍ਰਗਟ ਕਰਨ ਲਈ ਵਰਤੇ ਜਾਣ, ਵਿਸ਼ਰਾਮ ਚਿੰਨ੍ਹ ਅਖਵਾਉਂਦੇ ਹਨ। ਵਿਸ਼ਰਾਮ ਚਿੰਨ੍ਹ ਦੀ ਮਹੱਤਤਾ: ਜਿਸ ਸਮੇਂ ਅਸੀਂ ਆਪਣੇ ਵਿਚਾਰਾਂ ਜਾਂ ਮਨ ਦੇ ਭਾਵਾਂ ਨੂੰ ਬੋਲ ਕੇ ਪ੍ਰਗਟ ਕਰਦੇ ਹਾਂ, ਤਾਂ ਅਸੀਂ ਬੋਲਣ ਵੇਲੇ ਕਿਤੇ ਥੋੜ੍ਹਾ ਜਿਹਾ, ਕਿਤੇ ਬਹੁਤਾ ਰੁਕਦੇ ਹਾਂ। ਐਸੇ ਤਰ੍ਹਾਂ ਅਸੀਂ ਸਹਿਜ ਰੂਪ ਵਿੱਚ ਉਚਾਰਨ ਦਾ ਲਹਿਜਾ ਵੀ ਬਦਲ ਲੈਂਦੇ ਹਾਂ। ਇਸ ਨਾਲ ਸਾਡੇ ਵਿਚਾਰ ਪੂਰੀ ਤਰ੍ਹਾਂ ਨਾਲ ਦੂਸਰਿਆਂ ਤੱਕ ਪਹੁੰਚਦੇ ਹਨ। ਲਿਖਤ ਵਿੱਚ ਅਜਿਹੇ ਪ੍ਰਭਾਵ ਪ੍ਰਗਟ ਕਰਨ ਲਈ ਕਈ ਚਿੰਨ੍ਹਾਂ ਦੀ ਵਰਤੋਂ ਕੀਤੀ ਜਾਂਦੀ ਹੈ। ਇਸ ਕਾਰਨ ਇਹਨਾਂ ਚਿੰਨ੍ਹਾਂ ਦੀ ਵਰਤੋਂ ਦੀ ਵਿਸ਼ੇਸ਼ ਮਹੱਤਤਾ ਹੁੰਦੀ ਹੈ। ਜੇ ਇਹ ਚਿੰਨ੍ਹ ਲਿਖਣ ਵੇਲੇ ਨਾ ਵਰਤੇ ਜਾਣ ਜਾਂ ਠੀਕ ਥਾਂ ਤੇ ਨਾ ਵਰਤੇ ਜਾਣ, ਤਾਂ ਅਰਥਾਂ ਵਿੱਚ ਬੜਾ ਫਰਕ ਪੈ ਜਾਂਦਾ ਹੈ। ਹੁਣ ਮੰਨ ਲਓ ਮੈਂ ਤੁਹਾਨੂੰ ਪੜ੍ਹਾ ਰਿਹਾ, ਮਤਲਬ ਵੈਸੇ ਮੈਂ ਪੜ੍ਹਾ ਨਹੀਂ ਰਿਹਾ, ਲੇਕਿਨ ਆਪਣੀ ਤਿਆਰੀ ਕਰ ਰਿਹਾ, ਨਾਲ ਨਾਲ ਤੁਹਾਡੀ ਤਿਆਰੀ ਕਰਾ ਰਿਹਾ। ਜਿਨ੍ਹਾਂ ਨੇ ਸਿੱਖਣਾ ਉਹ ਸਿੱਖ ਸਕਦੇ ਨੇ। ਜਿਵੇਂ ਹੁਣ ਮੈਂ ਲਗਾਤਾਰ ਬੋਲੀ ਜਾਵਾਂ ਵੀ ਜਿਸ ਸਮੇਂ ਅਸੀਂ ਆਪਣੇ ਵਿਚਾਰਾਂ ਦਾ ਮਨ ਜਾਂ ਭਾਵ ਪ੍ਰਗਟ ਕਰਨ ਦੇ ਲਈ ਬੋਲਦੇ ਹਾਂ ਜਾਂ ਅਸੀਂ, ਤਾਂ ਇਹ ਕੋਈ ਗੱਲ ਨਹੀਂ। ਮਤਲਬ ਜਦੋਂ ਮੈਂ ਐਂ ਬੋਲਿਆ ਜਿਸ ਸਮੇਂ ਅਸੀਂ ਆਪਣੇ ਵਿਚਾਰਾਂ ਜਾਂ ਮਨ, ਆਪਾਂ ਨੂੰ ਗੱਲ ਸਮਝ ਵੀ ਆ ਰਹੀ ਹੈ ਤੇ ਸ਼ੁੱਧ ਤਰੀਕੇ ਨਾਲ ਬੋਲ ਵੀ ਰਿਹਾ, ਠਹਿਰਾਅ ਵੀ ਹੈ, ਅਟਕਾਓ ਵੀ ਹੈ ਤੇ ਕਿੱਥੇ ਉੱਚ ਪਿੱਚ ਪਿੱਚ ਉੱਚੀ ਜਾ ਰਹੀ ਹੈ ਉਹ ਵੀ ਤੁਸੀਂ ਸਮਝ ਸਕਦੇ ਹੋ। ਸੋ ਇਹਨਾਂ ਦੀ ਇਸ ਕਰਕੇ ਮਹੱਤਤਾ ਹੁੰਦੀ ਹੈ। ਲਿਖਤ ਵਿੱਚ ਅਜਿਹੇ ਪ੍ਰਭਾਵ ਪ੍ਰਗਟ ਕਰਨ ਲਈ ਕਈ ਚਿੰਨ੍ਹਾਂ ਦੀ ਵਰਤੋਂ ਕੀਤੀ ਜਾਂਦੀ ਹੈ। ਇਸ ਕਾਰਨ ਇਹਨਾਂ ਚਿੰਨ੍ਹਾਂ ਦੀ ਵਰਤੋਂ ਦੀ ਵਿਸ਼ੇਸ਼ ਮਹੱਤਤਾ ਹੁੰਦੀ ਹੈ। ਜੇ ਇਹ ਚਿੰਨ੍ਹ ਲਿਖਣ ਵੇਲੇ ਨਾ ਵਰਤੇ ਜਾਣ ਜਾਂ ਠੀਕ ਥਾਂ ਤੇ ਨਾ ਵਰਤੇ ਜਾਣ, ਤਾਂ ਅਰਥਾਂ ਵਿੱਚ ਬੜਾ ਫਰਕ ਪੈ ਜਾਂਦਾ। ਹੁਣ ਦੇਖਿਓ, ਬੱਚਿਓ ਇਸ ਕੁੱਤੇ ਨੂੰ ਰੋਕੋ ਨਾ, ਜਾਣ ਦਿਓ। ਠੀਕ ਹੈ, ਪਹਿਲਾ ਹੋ ਗਿਆ ਵੀ ਇਸ ਕੁੱਤੇ ਨੂੰ ਰੋਕਣਾ ਨਹੀਂ, ਜਾਣ ਦਿਓ ਇਹਨੂੰ। ਦੂਜਾ, ਬੱਚਿਓ ਇਸ ਕੁੱਤੇ ਨੂੰ ਰੋਕੋ, ਵੀ ਇਹਨੂੰ ਰੋਕੋ ਨਾ, ਜਾਣ ਦਿਓ, ਵੀ ਇਹਨੂੰ ਜਾਣ ਨਹੀਂ ਦੇਣਾ। ਦੇਖੋ ਥੋੜਾ ਜਿਹਾ ਫਰਕ ਪਿਆ, ਸ਼ਬਦ ਉਹੀ ਨੇ, ਠੀਕ ਹੈ, ਲੇਕਿਨ ਆਪਾਂ ਨੂੰ ਕਹਿਣ ਦਾ ਤਰੀਕਾ ਬਦਲ ਗਿਆ ਤੇ ਅਰਥ ਬਦਲ ਗਿਆ। ਕੁੜੀਓ ਪੜੋ ਨਾ, ਖੇਡੋ। ਕੁੜੀਓ ਪੜੋ ਨਾ, ਖੇਡੋ। ਠੀਕ ਹੈ ਜੀ, ਇਸ ਤੋਂ ਆਪਾਂ ਨੂੰ ਸਮਝ ਆ ਗਈ ਹੋਣੀ ਹੈ। ਵਿਸ਼ਰਾਮ ਚਿੰਨ੍ਹ ਪੰਜਾਬੀ ਵਿੱਚ ਹੇਠਾਂ ਦਿੱਤੇ ਵਿਸ਼ਰਾਮ ਚਿੰਨ੍ਹ ਵਰਤੇ ਜਾਂਦੇ ਹਨ। ਡੰਡੀ ਜਾਂ ਪੂਰਨ ਵਿਸ਼ਰਾਮ।
ਪਹਿਲਾ ਹੈ ਡੰਡੀ, ਇਹਨੂੰ ਆਪਾਂ ਪੂਰਨ ਵਿਸ਼ਰਾਮ ਕਹਿ ਦਿੰਦੇ ਹਾਂ, ਹੋਲ ਮਾਰਕ ਵੀ ਬੋਲ ਦਿੰਦੇ ਨੇ ਇਹਨੂੰ, ਇੰਨਾ ਕੁ ਹੁੰਦਾ, ਠੀਕ ਹੈ ਜੀ। ਇਹ ਜਿਹਨੂੰ ਆਪਾਂ ਏਕਾ ਕਹਿ ਸਕਦੇ ਹਾਂ ਅਗਰ ਆਪਾਂ ਉਸ ਹਿਸਾਬ ਨਾਲ ਸਹੀ ਹੈ। ਪ੍ਰਸ਼ਨ ਚਿੰਨ੍ਹ, ਇਹਨੂੰ ਆਪਾਂ ਕੜਛੀ ਬੋਲਦੇ ਹੁੰਦੇ ਸੀ, ਤਾਂ ਇਹ ਤਾਂ ਸੌਖਾ ਹੀ ਹੈ ਕਿ ਕੁੰਡੀ ਦੇ ਨਾਲ ਇੱਕ ਬਿੰਦੀ ਜੀ ਬਣਾਤੀ। vismik chinh ਇੱਕ ਹੈਰਾਨੀਵਾਚਕ ਚਿੰਨ੍ਹ ਹੁੰਦਾ, ਇਹਨੂੰ ਆਪਾਂ ਗੁੱਲੀ ਡੰਡਾ ਵੀ ਕਹਿ ਦਿੰਦੇ ਹਾਂ ਜਾਂ ਏਕਾ ਤੇ ਬਿੰਦੀ ਵੀ ਕਹਿ ਸਕਦੇ ਹਾਂ। ਕਾਮਾ, ਕਾਮਾ ਮਤਲਬ ਛੋਟਾ ਜਿਹਾ ਕੌਮ, ਠੀਕ ਹੈ, ਇੰਨਾ ਕੁ ਕੌਮਾ ਲੱਗ ਜਾਂਦਾ, ਠੀਕ ਹੈ ਜੀ। ਇਹ ਇੰਨਾ ਕੁ, ਜਿਵੇਂ ਆਪਾਂ ਜਿਵੇਂ ਲਿਖਿਆ ਕਾਰ, ਮੋਟਰਸਾਈਕਲ, ਸਕੂਟਰ, ਠੀਕ ਹੈ, ਤਾਂ ਇਸ ਤਰ੍ਹਾਂ। ਅੱਗੇ ਚੱਲਦੇ ਹਾਂ। ਅੱਗੇ ਹੈਗਾ ਅਰਧ ਵਿਸ਼ਰਾਮ, ਇਹਨੂੰ ਸੈਮੀਕੋਲਨ ਬੋਲ ਦਿੰਦੇ ਆ। ਦੁਬਿੰਦੀ, ਕੋਲਨ, ਡੈਸ਼, ਦੁਬਿੰਦੀ, ਡੈਸ਼, ਪੁੱਠੇ ਕਾਮੇ। ਇਹਨੂੰ ਜਦੋਂ ਆਪਾਂ ਕੋਈ ਪਰਿਭਾਸ਼ਾ ਲਿਖਣੀ ਹੁੰਦੀ ਆਪਾਂ ਪੁੱਠੇ ਕਾਮੇ ਪਾਉਂਦੇ ਹਾਂ, ਦੋ ਛੀਕੇ ਸਿੱਧੇ, ਦੋ ਛੀਕੇ ਪੁੱਠੇ ਪਾ ਕੇ, ਯਾਨੀ ਕਿ ਨਾਇਆ ਜਿਹਾ ਬਣਾ ਦਿੰਦੇ ਹਾਂ। ਇਹਨੂੰ ਆਪਾਂ ਐਂ ਕਰਕੇ ਕਰ ਸਕਦੇ। ਜੋੜਨੀ, ਜੋੜਨੀ ਵੀ ਜਦੋਂ ਦੋ ਸ਼ਬਦ ਲਿਖਦੇ ਹਾਂ, ਜਿਵੇਂ ਦਿਨ ਰਾਤ, ਠੀਕ ਹੈ, ਬ੍ਰੈਕਟ ਬੰਦ ਦੇ ਵਿੱਚ ਕੋਈ ਵੀ ਚੀਜ਼ ਲਿਖਦੇ ਹਾਂ ਆਪਾਂ, ਤੇ ਛੁੱਟ ਮਰੋੜੀ ਤੇ ਬਿੰਦੀ, ਠੀਕ ਹੈ ਜੀ। ਸੋ ਵਰਤੋਂ ਸੰਬੰਧੀ ਮੁੱਖ ਨਿਯਮ, ਇਹਨਾਂ ਚਿੰਨ੍ਹਾਂ ਦੀ ਵਰਤੋਂ ਸੰਬੰਧੀ ਨਿਯਮ ਹੇਠਾਂ ਦਿੱਤੇ ਜਾਂਦੇ ਹਨ। ਡੰਡੀ ਜਾਂ ਪੂਰਨ ਵਿਸ਼ਰਾਮ, ਇਹ ਚਿੰਨ੍ਹ ਵਾਕ ਦੇ ਅੰਤ ਤੇ ਪੂਰਨ ਠਹਿਰਾਓ ਵਜੋਂ ਵਰਤਿਆ ਜਾਂਦਾ ਹੈ। ਬੱਚੇ ਛੱਤ ਤੇ ਪਤੰਗ ਉਡਾ ਰਹੇ ਹਨ, ਹਨ ਤੋਂ ਬਾਅਦ ਜਿਹੜਾ ਚਿੰਨ੍ਹ ਲੱਗਿਆ ਹੈ ਡੰਡੀ ਜਾਂ ਪੂਰਨ ਵਿਸ਼ਰਾਮ ਹੈ। ਮੈਂ ਕੱਲ ਫਿਲਮ ਵੇਖਣ ਜਾਵਾਂਗਾ, ਠੀਕ ਹੈ। ਪ੍ਰਸ਼ਨ ਚਿੰਨ੍ਹ, ਪ੍ਰਸ਼ਨ ਤੋਂ ਸਿੱਧਾ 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 ਹੀ ਹੈ। ਇਸ ਚਿੰਨ੍ਹ ਦੀ ਵਰਤੋਂ ਉਹਨਾਂ ਵਾਕਾਂ ਦੇ ਅੰਤ ਵਿੱਚ ਹੁੰਦੀ ਹੈ ਜਿਨ੍ਹਾਂ ਵਿੱਚ ਪ੍ਰਸ਼ਨ ਪੁੱਛਿਆ ਗਿਆ ਹੋਵੇ। ਤੁਹਾਡਾ ਕੀ ਨਾਂ ਹੈ? ਅੱਗੇ ਰੌਲਾ ਕੌਣ ਪਾ ਰਿਹਾ ਹੈ? ਪ੍ਰਸ਼ਨ ਸਿੱਧੇ ਬਣਦੇ ਪਏ ਨੇ, ਸਿੱਧਾ ਹੀ ਹੈ। vismik chinh, ਇਹ ਚਿੰਨ੍ਹ ਕਿਸੇ ਨੂੰ ਸੰਬੋਧਨ ਕਰਨ ਜਾਂ ਅਫਸੋਸ, ਹੈਰਾਨੀ, ਪ੍ਰਸ਼ੰਸਾ, ਇੱਛਾ, ਫਿਟਕਾਰ ਆਦਿ ਦੇ ਭਾਵ ਪ੍ਰਗਟ ਕਰਨ ਲਈ ਵਰਤਿਆ ਜਾਂਦਾ ਹੈ। ਜਿਵੇਂ ਜਦ ਕਿਸੇ ਨੂੰ ਸੰਬੋਧਨ ਕਰਨਾ ਹੋਵੇ, ਓਏ ਮੁੰਡਿਆ ਪੱਖਾ ਬੰਦ ਕਰ, ਸੰਬੋਧਨ ਕੀਤਾ ਆਪਾਂ। ਜਦ ਖੁਸ਼ੀ, ਗਮੀ ਜਾਂ ਇੱਛਾ ਵਾਲੇ ਵਾਕ ਵਰਤੇ ਜਾਣ, ਜਿਵੇਂ ਵਾਹ ਕਿੰਨਾ ਸੋਹਣਾ ਮੌਸਮ ਹੈ ਜਾਂ ਸੁਹਾਵਣਾ ਮੌਸਮ ਹੈ, ਖੁਸ਼ੀ ਦਾ, ਹੇ ਰੱਬਾ ਮੁੰਡੇ ਨੂੰ ਐਡੀ ਸੱਟ ਕਿਉਂ ਲੱਗੀ ਹੈ, ਗਮੀ। ਜਦ vismik ਸ਼ਬਦਾਂ ਜਾਂ ਵਾਕਾਂਸ਼ਾਂ ਨੂੰ ਵਰਤਿਆ ਜਾਵੇ, ਜਿਵੇਂ ਕਾਸ਼, ਸ਼ਾਬਾਸ਼ੇ, ਲੱਖ ਲਾਹਨਤ ਤੇ ਆਦਿ, ਇਹਦੀ ਪ੍ਰਯੋਗ ਹੁੰਦਾ ਹੈ। ਕਾਮੇ, ਇਹ ਚਿੰਨ੍ਹ ਬਹੁਤ ਹੀ ਥੋੜੇ ਥੋੜੇ ਜਿਹੇ ਠਹਿਰਾਅ ਨੂੰ ਪ੍ਰਗਟ ਕਰਨ ਲਈ ਵਰਤਿਆ ਜਾਂਦਾ, ਜਿਵੇਂ ਜਦੋਂ ਇੱਕ ਤੋਂ ਵੱਧ ਚੀਜ਼ਾਂ ਨੂੰ ਨਿਖੇੜਨਾ ਹੋਵੇ, ਆਲੂ, ਪਿਆਜ਼, ਗੋਭੀ, ਮਟਰ, ਪਨੀਰ ਅਤੇ ਸੇਬ ਲਿਆਓ। ਸੰਬੋਧਨੀ ਸ਼ਬਦਾਂ ਦੇ ਪਿੱਛੋਂ, ਕੁੜੀਓ ਰੌਲਾ ਨਾ ਪਾਓ। ਪੁੱਠੇ ਕਾਮੇ ਵਿੱਚ ਲਿਖੇ ਜਾਣ ਵਾਲੇ ਸ਼ਬਦਾਂ ਤੋਂ ਪਹਿਲਾਂ, ਜਿਵੇਂ ਪਿਤਾ ਜੀ ਨੇ ਕਿਹਾ ਮਿਹਨਤ ਹੀ ਸਫਲਤਾ ਦੀ ਕੁੰਜੀ ਹੈ। ਇਹ ਜਦੋਂ ਵਿਚਾਰ ਦਿੱਤੇ ਜਾਂਦੇ ਨੇ ਉਦੋਂ ਲਿਖਦੇ ਆਪਾਂ, ਜਾਂ ਕਿਸੇ ਨੇ ਕੋਈ ਗੱਲ ਕਹੀ ਹੋਵੇ। ਬਿੰਦੀ ਵਾਲਾ ਕੌਮਾ ਜਾਂ ਅਰਧ ਵਿਸ਼ਰਾਮ, ਇਹਨੂੰ ਅਰਧ ਵਿਸ਼ਰਾਮ ਵੀ ਕਹਿੰਦੇ ਨੇ। ਜਦ ਕਿਸੇ ਵਾਕ ਵਿੱਚ ਠਹਿਰਾਓ ਪੂਰਨ ਵਿਸ਼ਰਾਮ ਨਾਲੋਂ ਘੱਟ ਤੇ ਕੌਮੇ ਦੇ ਠਹਿਰਾਓ ਨਾਲੋਂ ਵੱਧ ਹੋਵੇ ਤਾਂ ਬਿੰਦੀ ਵਾਲੇ ਕੌਮਾ ਅਥਵਾ ਅਰਧ ਵਿਸ਼ਰਾਮ ਵਾਲੇ ਚਿੰਨ੍ਹ ਵਰਤੇ ਜਾਂਦੇ ਨੇ। ਜਿਵੇਂ ਪਰਮਾਤਮਾ ਬੇਅੰਤ ਹੈ, ਉਹ ਸਿਰਜਣਹਾਰ ਵੀ ਹੈ ਤੇ ਪਾਲਣਹਾਰ ਵੀ, ਉਸ ਦੀ ਰਜ਼ਾ ਤੋਂ ਬਿਨਾਂ ਪੱਤਾ ਵੀ ਨਹੀਂ ਹਿਲਦਾ। ਅੱਗੇ ਹੈਗਾ ਦੋ ਬਿੰਦੀ, ਜਦ ਕਿਸੇ ਵਾਕ ਵਿੱਚ ਦੋ ਹਿੱਸੇ ਹੋਣ, ਪਹਿਲਾ ਹਿੱਸਾ ਆਪਣੇ ਆਪ ਵਿੱਚ ਅਰਥਾਂ ਵਜੋਂ ਪੂਰਾ ਹੋਵੇ ਤੇ ਦੂਜਾ ਕਿਸੇ ਹਿੱਸਾ ਵਾਕ ਪਹਿਲੇ ਦੀ ਵਿਆਖਿਆ ਕਰੇ ਤਾਂ ਉਹਨਾਂ ਨੂੰ ਨਿਖੇੜਨ ਲਈ ਪਹਿਲਾਂ ਪਹਿਲੇ ਹਿੱਸੇ ਦੇ ਅੰਤ ਵਿੱਚ ਦੁਬਿੰਦੀ ਲਾਈ ਜਾਂਦੀ ਹੈ। ਜਿਵੇਂ ਕਲਯੁਗ ਵਿੱਚ ਗੁਰੂ ਨਾਨਕ ਦੇਵ ਜੀ ਪ੍ਰਗਟ ਹੋਏ, ਧੁੰਦ ਮਿਟ ਗਈ ਅਤੇ ਸੰਸਾਰ ਵਿੱਚ ਚਾਨਣ ਦਾ ਪਸਾਰਾ ਹੋ ਗਿਆ।
ਜਦ ਕਿਸੇ ਦੇ ਕਹੇ ਹੋਏ ਸ਼ਬਦ ਇੰਨ ਭਿੰਨ ਲਿਖਣੇ ਹੋਣ ਤਾਂ ਉਹਨਾਂ ਨੂੰ ਸ਼ੁਰੂ ਕਰਨ ਤੋਂ ਪਹਿਲਾਂ ਦੋ ਬਿੰਦੀ ਵਰਤੀ ਜਾਂਦੀ ਹੈ, ਜਿਵੇਂ ਹਾਸ਼ਮ ਸ਼ਾਹ ਨੇ ਕਹੀ ਪਤੇ ਦੀ ਗੱਲ ਆਖੀ ਹੈ, ਹਾਸ਼ਮ ਫਤਿਹ ਨਸੀਬ ਤਿੰਨਾਂ ਨੂੰ ਜਿੰਨਾ ਹਿੰਮਤ ਯਾਰ ਬਣਾਈ ਏ। ਠੀਕ ਹੈ ਜੀ, ਇਹਨੂੰ ਆਪਾਂ ਪਤਾ ਲੱਗ ਗਿਆ, ਦੁਬਿੰਦੀ ਆ ਗਿਆ। ਅੱਗੇ ਆ ਗਿਆ, ਜਦ ਸ਼ਬਦਾਂ ਨੂੰ ਸੰਖੇਪ ਕਰਕੇ ਲਿਖਣਾ ਹੋਵੇ, ਜਿਵੇਂ professor, pro, principal, okay, ਸੋ ਦੁਬਿੰਦੀ ਦਾ ਪ੍ਰਯੋਗ ਹੁੰਦਾ ਹੈ। ਡੈਸ਼, ਜਦ ਕਿਸੇ ਵਾਕ ਵਿੱਚ ਇੱਕਦਮ ਯਾਦ ਆ ਜਾਣ ਤੇ ਕੋਈ ਅਸੰਬੰਧਤ ਗੱਲ ਕਹੀ ਜਾਵੇ ਤਾਂ ਉਸ ਅਸੰਬੰਧਤ ਗੱਲ ਦੇ ਪਹਿਲਾਂ ਡੈਸ਼ ਵਰਤੀ ਜਾਂਦੀ ਹੈ, ਜਿਵੇਂ ਸ਼ਹੀਦ ਭਗਤ ਸਿੰਘ ਇੱਕ ਮਹਾਨ ਵਿਚਾਰਧਾਰਕ ਵੀ ਹੈ, ਹਾਂ ਸੱਚ ਉਸ ਦਾ ਜਨਮ ਹੀ ਇਨਕਲਾਬੀ ਪਰਿਵਾਰ ਵਿੱਚ ਹੋਇਆ ਹੈ। ਡੈਸ਼, ਜਦ ਕਿਸੇ ਵਾਕ ਵਿੱਚ ਕੋਈ ਵਾਧੂ ਗੱਲ ਕਹਿਣੀ ਹੋਵੇ ਤਾਂ ਉਸ ਦੇ ਦੋਵੇਂ ਪਾਸੇ ਡੈਸ਼ ਪਾਈ ਜਾਂਦੀ ਹੈ, ਜਿਵੇਂ ਮੇਰੇ ਵਿਚਾਰ ਅਨੁਸਾਰ ਜਰਾ ਧਿਆਨ ਦੇਣਾ, ਇਹ ਪੰਜਾਬੀ ਹੀ ਸਨ ਜਿਨ੍ਹਾਂ ਨੇ ਸਿਕੰਦਰ ਮਹਾਨ ਦੇ ਵੀ ਦੰਦ ਖੱਟੇ ਕਰ ਦਿੱਤੇ ਹਨ, ਜਦ ਨਾਟਕ ਵਿੱਚ ਪਾਤਰਾਂ ਦੀ ਗੱਲ ਕਹੀ ਹੋਵੇ। Then ਥਾਣੇ ਥਾਣੇਦਾਰ, ਇਹ ਚੋਰੀ ਤੂੰ ਹੀ ਕੀਤੀ ਹੈ। ਦੋ ਬਿੰਦੀ ਡੈਸ਼, ਜਦ ਕੁਝ ਚੀਜ਼ਾਂ ਦਾ ਵੇਰਵਾ ਦੇਣਾ ਹੋਵੇ ਤਾਂ ਉਸ ਵੇਰਵੇ ਤੋਂ ਪਹਿਲਾਂ ਦੋ ਬਿੰਦੀ ਡੈਸ਼ ਵਰਤੀ ਜਾਂਦੀ ਹੈ, ਜਿਵੇਂ ਪਿਤਾ ਜੀ ਸ਼ਹਿਰੋਂ ਇਹ ਚੀਜ਼ਾਂ ਜ਼ਰੂਰ ਲਿਆਉਣੀਆਂ, ਦੋ ਜੋੜੇ ਜੁਰਾਬਾਂ, ਦੋ ਪੈਨ, ਦੋ ਦਰਜਨ ਕੇਲੇ। ਜਦ ਕਿਸੇ ਗੱਲ ਨੂੰ ਸਮਝਣ ਲਈ ਉਦਾਹਰਣ ਦੇਣੀ ਹੋਵੇ ਤਾਂ ਜਿਵੇਂ ਜਾਂ, ਜਿਹਾ ਕਿ ਤੇ ਬਾਅਦ ਵਿੱਚ ਇਹਨਾਂ ਚਿੰਨ੍ਹਾਂ ਦੀ ਵਰਤੋਂ ਹੁੰਦੀ ਹੈ। ਨਾਂਵ ਦੀ ਥਾਂ ਤੇ ਵਰਤੇ ਜਾਣ ਵਾਲੇ ਸ਼ਬਦਾਂ ਨੂੰ ਪੜਨਾਂਵ ਕਿਹਾ ਜਾਂਦਾ, ਜਿਵੇਂ ਉਹ, ਉਸਦਾ, ਉਹਨਾਂ, ਤੁਹਾਡਾ, ਉਸਨੂੰ, ਇਹ ਆਦਿ। ਜਦ ਕਿਸੇ ਦੇ ਕਹੇ ਹੋਏ ਸ਼ਬਦ ਲਿਖਣੇ ਹੋਣ ਤਾਂ ਉਹਨਾਂ ਨੂੰ ਸ਼ੁਰੂ ਕਰਨ ਤੋਂ ਪਹਿਲਾਂ ਇਹ ਚਿੰਨ੍ਹ ਲਗਾਇਆ ਜਾਂਦਾ ਹੈ, ਜਿਵੇਂ ਮਹਾਨ ਕਿੱਸਾਕਾਰ ਵਾਰਿਸ ਸ਼ਾਹ ਨੇ ਲਿਖਿਆ ਹੈ, ਵਾਰਿਸ ਸ਼ਾਹ ਨਾਲ ਆਦਤਾਂ ਜਾਂਦੀਆਂ ਨੇ ਭਾਵੇਂ ਕੱਟੀਆਂ ਪੋਰੀਆਂ ਪੋਰੀਆਂ ਜੀ। ਜਿਵੇਂ ਕਿ ਪਿੱਛੇ ਵੀ ਦੱਸਿਆ ਗਿਆ ਹੈ, ਇੱਥੇ ਦੋ ਬਿੰਦੀ ਡੈਸ਼ ਦੀ ਥਾਂ ਤੇ ਦੋ ਬਿੰਦੀ ਵੀ ਲੱਗ ਸਕਦੀ ਹੈ। ਪੁੱਠੇ ਕਾਮੇ ਦੋ ਤਰ੍ਹਾਂ ਦੇ ਹੁੰਦੇ ਹਨ, ਇੱਕ ਇੱਕ ਹਰਾ ਪੁੱਠੇ ਕਾਮੇ ਤੇ ਦੋਹਰੇ ਪੁੱਠੇ ਕਾਮੇ। ਜਦ ਕਿਸੇ ਦੀ ਗੱਲ ਨੂੰ ਇੰਨ ਭਿੰਨ ਭਾਵ ਹੂਬਹੂ ਲਿਖਣਾ ਹੋਵੇ ਤਾਂ ਦੋਹਰੇ ਪੁੱਠੇ ਕਾਮੇ ਵਰਤੇ ਜਾਂਦੇ ਹਨ, ਪਰ ਜੇ ਕਿਸੇ ਮਹਾਨ ਵਿਅਕਤੀ, ਰਸਾਲੇ, ਅਖਬਾਰ ਜਾਂ ਪੁਸਤਕ ਦਾ ਨਾਂ ਲਿਖਣਾ ਹੋਵੇ ਤਾਂ ਇੱਕ ਹਰੇ ਪੁੱਠੇ ਕਾਮੇ ਲਿਖੇ ਜਾਂਦੇ ਹਨ। ਅਧਿਆਪਕ ਨੇ ਵਿਦਿਆਰਥੀਆਂ ਨੂੰ ਕਿਹਾ, ਅਗਲੇ ਸੋਮਵਾਰ ਪਹਿਲੇ ਦੋ ਪਾਠਾਂ ਚੋਂ ਇਮਤਿਹਾਨ ਲਿਆ ਜਾਵੇਗਾ। ਜੋੜਨੀ ਦੀ ਵਰਤੋਂ ਕੀਤੀ ਜਾਂਦੀ ਹੈ, ਜਿਵੇਂ ਹੱਥ ਕੰਡੇ, ਵਿਆਹ ਸ਼ਾਦੀ, ਦਿਨ ਰਾਤ, ਆਪ ਹੁਦਰਾ, ਨਵਾਂ ਨਕੋਦਰੇ, ਪਤਾ ਹੀ ਹੈ। ਜਦੋਂ ਕਿਸੇ ਸਤਰ ਦੇ ਅੰਤ ਵਿੱਚ ਥਾਂ ਥੋੜੀ ਰਹਿ ਜਾਣ ਕਰਕੇ ਪੂਰਾ ਸ਼ਬਦ ਨਾ ਲਿਖਿਆ ਜਾਵੇ ਤਾਂ ਉਸ ਅੱਧੇ ਅੱਧ ਲਿਖੇ ਸ਼ਬਦ ਦੇ ਪਿੱਛੇ ਜੋੜਨੀ ਲਾ ਦਿੱਤੀ ਜਾਂਦੀ ਹੈ ਅਤੇ ਸ਼ਬਦ ਦਾ ਗਹਿਣਾ ਰਹਿੰਦਾ ਭਾਗ ਦੂਜੀ ਸਤਰ ਵਿੱਚ ਲਿਖ ਦਿੱਤਾ ਜਾਂਦਾ ਹੈ, ਜਿਵੇਂ ਬੇਅਰਥ, ਮਨ ਅਤੇ ਪਸੰਦ। ਬ੍ਰੈਕਟ, ਜਦੋਂ ਵਾਕ ਵਿੱਚ ਕਿਸੇ ਸ਼ਬਦ, ਵਾਕੰਸ਼ ਜਾਂ ਮੁਹਾਵਰੇ ਆਦਿ ਦਾ ਸਪਸ਼ਟ ਭਾਵ ਲਿਖਣਾ ਹੋਵੇ ਤਾਂ ਉਹ ਬ੍ਰੈਕਟ ਵਿੱਚ ਲਿਖਿਆ ਜਾਂਦਾ ਹੈ, ਜਿਵੇਂ ਇਹ ਔਰਤ ਰਾਮੇ ਦੀ ਘਰਵਾਲੀ ਹੈ, ਯਾਨੀ ਕਿ ਪਤਨੀ ਹੈ। ਬੰਗਾਲ 'ਚ ਸਿੱਖਾਂ ਦੀ ਗਿਣਤੀ ਆਟੇ ਵਿੱਚ ਲੂਣ ਬਰਾਬਰ ਹੈ, ਯਾਨੀ ਕਿ ਬਹੁਤ ਘੱਟ ਹੈ। ਠੀਕ ਹੈ।
ਜਦੋਂ ਵਾਕ ਵਿੱਚ ਕਿਸੇ ਸ਼ਬਦ, ਵਾਕਾਂਸ਼ ਜਾਂ ਮੁਹਾਵਰੇ ਆਦਿ ਦਾ ਸਪਸ਼ਟ ਭਾਵ ਲਿਖਣਾ ਹੋਵੇ। ਓਕੇ, ਜਦੋਂ ਕਿਸੇ ਵਿਚਾਰ ਨੂੰ ਕੁਝ ਹਿੱਸਿਆਂ ਵਿੱਚ ਵੰਡਿਆ ਜਾਵੇ ਤਾਂ ਉਹਨਾਂ ਲਈ ਵਰਤੇ ਗਏ ਅੰਕ ਜਾਂ ਅੱਖਰ ਬ੍ਰੈਕਟ ਵਿੱਚ ਲਿਖੇ ਜਾਂਦੇ ਹਨ, ਜਿਵੇਂ ਅੰਕ ਇੱਕ, ਦੋ, ਤਿੰਨ, ਚਾਰ, ਪੰਜ ਆਦਿ, ਉ, ਐ, ਈ, ਸ, ਹ ਆਦਿ। ਜਦੋਂ ਨਾਟਕ ਜਾਂ ਉਲ ਉਲੱਥੇ ਉਲਥੇ ਵਿੱਚ ਕੁਝ ਸ਼ਬਦ ਲੇਖਕ ਵੱਲੋਂ ਲਿਖੇ ਜਾਣ ਤਾਂ ਉਹ ਬ੍ਰੈਕਟ ਵਿੱਚ ਰੱਖੇ ਜਾਂਦੇ ਹਨ, ਜਿਵੇਂ ਥਾਣੇਦਾਰ ਰੋਬ ਨਾਲ ਮੇਰੇ ਸਾਹਮਣੇ ਤਾਂ ਵੱਡੇ ਵੱਡੇ ਸੱਚ ਬੋਲ ਦਿੰਦੇ ਹਨ। ਛੁੱਟ ਮਰੋੜੀ, ਜਦੋਂ ਕਿਸੇ ਸ਼ਬਦ ਦੇ ਛੱਡੇ ਹੋਏ ਅੱਖਰ ਨੂੰ ਪ੍ਰਗਟ ਕਰਨਾ ਹੋਵੇ ਤਾਂ ਛੁੱਟ ਮਰੋੜੀ ਜਾਂਦੀ ਹੈ, ਜਿਵੇਂ ਵਿੱਚੋਂ, ਚੋਂ, ਇਕੱਠੇ, ਇਕੱਠੇ। ਓਕੇ, ਬਿੰਦੀ, ਇਸ ਦੀ ਵਰਤੋਂ ਸ਼ਬਦਾਂ ਨੂੰ ਸੰਖੇਪ ਰੂਪ ਵਿੱਚ ਲਿਖਣ ਲਈ ਕੀਤੀ ਜਾਂਦੀ ਹੈ, ਜਿਵੇਂ S P, member parliament, D C, deputy commissioner degree ਨਾਲ, ਬੀ ਏ ਕਾਮੇ ਐਮ ਏ। ਜਦੋਂ ਨੰਬਰ ਲਿਖਣੇ ਹੋਣ ਤਾਂ ਉਹਨਾਂ ਨੂੰ ਅੱਗੇ ਬਿੰਦੀ ਲੱਗਦੀ ਹੈ। ਠੀਕ ਹੈ ਜੀ। ਸੋ ਕੁਐਸਚਨ ਆਨਸਰ ਨੇ, ਵਿਸ਼ਰਾਮ ਚਿੰਨ੍ਹ ਕੀ ਹੁੰਦੇ ਹਨ? ਲਿਖਤ ਵਿੱਚ ਠਹਿਰਾਓ ਤੇ ਭਾਵ ਪ੍ਰਗਟ ਕਰਨ ਲਈ ਡੰਡੀ ਦੀ ਵਰਤੋਂ ਕਦੋਂ ਕੀਤੀ ਹੈ? ਵਾਕ ਦੇ ਅੰਤ ਵਿੱਚ। ਠੀਕ ਹੈ, ਡੰਡੀ ਦੀ ਵਰਤੋਂ ਤੇ ਡੰਡੀ ਕੀ ਹੁੰਦੀ ਹੈ ਤੁਹਾਨੂੰ ਪਤਾ ਹੀ ਲੱਗ ਗਿਆ। ਵੈਸੇ ਮੈਂ ਤੁਹਾਨੂੰ ਨਾਲ ਨਾਲ ਦੱਸਦਾ ਨਾ ਵੀ ਡੰਡੀ ਐਵੇਂ ਲਿਖਦੇ ਆਪਾਂ। ਠੀਕ ਹੈ ਜੀ, ਐਵੇਂ ਇਹ ਡੰਡੀ ਹੈ ਜੀ। ਅੱਗੇ ਜਿਸ ਵਾਕ ਵਿੱਚ ਕੋਈ ਪ੍ਰਸ਼ਨ ਪੁੱਛਿਆ ਜਾਵੇ ਪ੍ਰਸ਼ਨਵਾਚਕ ਹੋਗਾ। ਛੁੱਟ ਮਰੋੜੀ ਦੀ ਵਰਤੋਂ ਕੀਤੀ ਜਾਂਦੀ ਹੈ ਸ਼ਬਦ ਦੇ ਛੱਡੇ ਹੋਏ ਅੱਖਰ ਨੂੰ ਪ੍ਰਗਟ ਕਰਨ ਲਈ। ਸਮਾਸੀ ਸ਼ਬਦਾਂ ਨੂੰ ਪ੍ਰਗਟ ਕਰਨ ਲਈ ਕਿਹੜੇ ਚਿੰਨ੍ਹ ਦੀ ਵਰਤੋਂ ਕੀਤੀ ਜਾਂਦੀ ਹੈ? ਤਾਂ ਅਸੀਂ ਤਾਂ ਤਿੰਨ ਕਾਮੇ ਪਤਾ ਹੀ ਆ। ਓਕੇ, ਕਾਮਾ ਪਤਾ ਲੱਗ ਗਿਆ, ਜੋੜਨੀ ਪਤਾ ਲੱਗ ਗਿਆ, ਵਿਸਮਿਕ ਚਿੰਨ੍ਹ ਪਤਾ ਲੱਗ ਗਿਆ ਹੋਣਾ, ਐਂਡ ਦੁਬਿੰਦੀ ਤੇ ਡੈਸ਼ ਪਤਾ ਲੱਗ ਗਿਆ ਹੋਣਾ, ਐਂਡ ਡੰਡੀ and bracket. Okay, so respect women, avoid drug, help, no farmer, no food, no future. ਪ੍ਰਣਾਮ ਸ਼ਹੀਦਾਂ ਨੂੰ, ਬਾਕੀ ਮਿਲਦਾ ਕੱਲ। ਧੰਨਵਾਦ ਜੀ।